ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਆਪਾਂ ਨੂੰ ਸਾਰਿਆਂ ਨੂੰ ਠੀਕ ਹੀ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ ਰੱਖੇ। ਹਾਂਜੀ, ਤੇ ਹਜੇ ਤਾਂ ਉੱਠ ਕੇ ਅਸੀਂ ਚਾਹ ਹੀ ਪੀਤੀ ਆ ਤੇ ਮੈਂ ਕਿਹਾ ਚੱਲ ਆਪਾਂ ਹੁਣ ਵਲੌਗ ਸ਼ੁਰੂ ਕਰ ਲਈਏ, ਫਿਰ ਆਪਾਂ ਸਾਰੇ ਦਿਨ ਦਾ ਵਲੌਗ ਬਣਾ ਲਾਂਗੇ। ਤੇ ਇੱਧਰ ਦੇਖੋ ਹੁਣ ਮੈਡਮ ਜੀ ਲੁਕੀ ਪਈ ਹੈ। ਚੱਲ ਹਾਏ ਤਾਂ ਕਰਦੇ। ਦੇਖ, ਰਜਾਈ ਚ ਲੁਕੀ ਪਈ ਹੈ। ਹਜੇ ਸਕੂਲ ਜਾਣ ਨੂੰ ਵੀ ਇਹਨਾਂ ਨੇ ਰੈਡੀ ਹੋਣਾ ਗਾ ਤੇ ਹਜੇ ਤਾਂ ਉੱਠ ਕੇ ਚਾਹ ਹੀ ਪੀਤੀ ਹੈ। ਤੇ ਉੱਧਰ ਬੈਠੇ ਨੇ ਮੇਰੇ ਹਸਬੈਂਡ। ਤੇ ਹਜੇ ਤਾਂ ਅਸੀਂ ਸਾਰੇ ਜਣੇ ਰਜਾਈਆਂ 'ਚ ਹੀ ਬੈਠੇ ਹੈਗੇ ਚਾਹ ਪਾਣੀ ਪੀ ਕੇ, ਤੇ ਬਸ ਹੁਣ ਉੱਠਦੇ ਹੈਗੇ ਆ ਕਿਉਂਕਿ ਬੱਚਿਆਂ ਨੇ ਜਾਣਾ ਸਕੂਲ। ਤੇ ਹੁਣ ਬਣਾਉਣੇ ਇਹਨਾਂ ਵਾਸਤੇ ਪਰੌਂਠੇ ਤੇ ਫਿਰ ਇਹਨਾਂ ਨੂੰ ਤੋਰਾਂਗੇ ਸਕੂਲ। ਹਾਂਜੀ, ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਚਲੋ।
ਹਾਂਜੀ, ਹੁਣ ਆਪਾਂ ਬਣਾਈ ਨੇ ਰੋਟੀ ਤੇ ਇੱਧਰ ਬੱਚੇ ਹੋਏ ਨੇ ਤਿਆਰ। ਮੈਡਮ ਜੀ, ਅੰਦਰ ਉੱਥੇ ਵਾਹ ਸਿਰ।
ਅੰਦਰ ਆ ਕੇ ਸਿਰ ਵਾਹ, ਸ਼ੀਸ਼ੇ ਦੇ ਮੂਹਰੇ ਖੜ ਕੇ ਵਾਹ ਕਾਂ।
ਡਿੱਗ ਪੈਣੇ ਨੇ ਵਾਲ।
ਇਹਦੇ ਵਾਲ ਬਾਹਲੇ ਭਾਰੇ ਆ ਤੇ ਕੱਟ ਦੇ ਮਾਤਾ
ਉੱਥੇ ਉਹਨੇ ਇਕੱਠੇ ਕਰ ਲਾ ਵਾਲ, ਮੈਂ ਹੀ ਗੁੱਤ ਕਰਨੀ ਆ।
ਮੰਮੀ, ਮੇਰੀ ਗੱਲ ਸੁਣੀ।
ਇਹਦੇ ਵਾਲ ਕਟਿੰਗ ਕਰਨ ਹੋਏ ਸਹੀ ਮੈਂ।
ਤੇਲ ਉੱਥੇ ਸ਼ੀਸ਼ੇ ਦੇ ਕੋਲੇ ਹੀ ਪਿਆ ਗਾ।
ਵਾਲ ਹੌਲੇ ਕਰਦੇ ਕਰਨੀ ਤੇਰੇ। ਵਾਲ ਨਾ ਦੀ ਹੌਲੀ ਕਰਦੇ ਕਰ।
ਹਾਂ, ਗਰਮੀ ਆ ਜਾਂਦੇ ਫੇਰ ਵੀ ਜੇ ਤੇ ਵਾਲ ਬਹੁਤ ਜ਼ਿਆਦਾ ਭਾਰੇ ਆ ਤੇ ਜਿਹੜਾ ਸਾਡੇ ਨਲਕੇ ਦਾ ਪਾਣੀ ਆ ਨਾ, ਤੇ ਉਹ ਇੰਨੇ ਸਿਰ ਦੇ ਵਾਲ ਵਧਾਉਂਦਾ ਨਾ, ਬਹੁਤ ਜ਼ਿਆਦਾ ਵਧਾਉਂਦਾ ਸਿਰ ਦੇ ਵਾਲ, ਤੇ ਇਹਦੇ ਕਾਫੀ ਲੰਮੇ ਹੋ ਜਾਂਦੇ ਤੇ ਸਾਨੂੰ ਹਰ
ਕੱਪੜੇ ਬਹੁਤ ਵਧੀਆ ਨੇ।
ਹਾਂ, ਸਾਨੂੰ ਹਰੇਕ ਗਰਮੀ ਦੇ ਵਿੱਚ ਵਾਲ ਕੱਟਣੇ ਪੈਂਦੇ ਹੈਗੇ, ਇੰਨੇ ਵਾਲ ਵਧ ਜਾਂਦੇ ਆ।
ਹਾਂਜੀ, ਮੈਂ ਘਰ ਦਾ ਸਾਰਾ ਕੰਮ ਕੁੰਮ ਨਿਬੇੜ ਕੇ ਤੇ ਮੈਂ ਕਿਹਾ ਚੱਲ 2 ਮਿੰਟ ਆਪਾਂ ਹੁਣ ਗੱਲ ਕਰ ਲਈਏ ਸਬਸਕ੍ਰਾਈਬਰਾਂ ਨਾਲ। ਤੇ ਕੰਮ ਤਾਂ ਅੱਜ ਮੈਂ ਲੇਟ ਹੀ ਨਿਬੇੜਿਆ। ਤੜਕੇ ਨਾ ਮੇਰਾ ਥੋੜ੍ਹਾ ਥੋੜ੍ਹਾ ਸਿਰ ਦੁਖਦਾ ਸੀਗਾ ਤੇ ਥੋੜ੍ਹਾ ਜਿਹਾ BP ਵੀ ਮੇਰਾ ਲੋ ਸੀਗਾ ਤੇ ਇਸ ਕਰਕੇ ਫਿਰ ਥੋੜ੍ਹਾ ਜਿਹਾ ਲੇਟ ਹੀ ਉੱਠੇ ਸੀਗੇ। ਤੇ ਫਿਰ ਜਵਾਕਾਂ ਨੂੰ ਤੋਰ ਤੂਰ ਕੇ ਨਾ ਸਕੂਲ, ਉਸ ਤੋਂ ਬਾਅਦ ਫਿਰ ਮੈਂ ਦਵਾਈ ਲਈ। ਦਵਾਈ ਲੈ ਕੇ ਮੈਂ ਅੱਧਾ ਕੁ ਘੰਟਾ ਰੈਸਟ ਕੀਤੀ। ਰੈਸਟ ਕਰਕੇ ਫੇਰ ਹੀ ਮੈਂ ਘਰ ਦਾ ਸਾਰਾ ਕੰਮ ਕਰਨ ਲੱਗੀ। ਹੁਣ ਕੰਮ ਕਰਕੇ ਸਾਰਾ ਘਰ ਦਾ ਤੇ ਹੁਣ ਉਦੋਂ ਨੂੰ ਬੱਚੇ ਵੀ ਆ ਗਏ। ਮੈਨੂੰ 1-2 ਵੱਜ ਹੀ ਗਏ ਸੀਗੇ ਕੰਮ ਕੁੰਮ ਕਰਦੀ ਨੂੰ ਘਰ ਦਾ, ਕਿਉਂਕਿ ਸਾਰੇ ਸਫਾਈਆਂ ਕੀਤੀਆਂ, ਪੋਚਾ ਪੂਚਾ ਲਾਇਆ, ਕੱਪੜੇ ਧੋਤੇ। ਕੱਪੜੇ ਫਿਰ ਮੈਂ ਹੱਥ ਨਾਲ ਹੀ ਧੋਣੇ ਨੇ ਕਿਉਂਕਿ ਮਸ਼ੀਨ ਤਾਂ ਹੈ ਨਹੀਂ ਗੀ ਜਿਹੜਾ ਜਲਦੀ ਧੋਤਾ ਜਾਵੇ, ਤੇ ਹੱਥ ਨਾਲ ਥੋੜ੍ਹਾ ਟਾਈਮ ਲੱਗ ਜਾਂਦਾ ਗਾ। ਤੇ ਪਹਿਲਾਂ ਮੈਂ ਫਿਰ ਕੱਪੜੇ ਧੋਤੇ, ਕੱਪੜੇ ਧੋ ਕੇ ਫਿਰ ਹੀ ਮੈਂ ਪੋਚਾ ਪੂਚਾ ਲਾਇਆ। ਮੈਂ ਕਿਹਾ ਚੱਲ ਕੱਪੜੇ ਛੇਤੀ ਸੁੱਕ ਜਾਣਗੇ ਧੁੱਪ ਦੇ ਨਾਲ, ਕਿਉਂਕਿ ਹੁਣ ਤਾਂ ਧੁੱਪਾਂ ਜਿਹੀਆਂ ਲੱਗਦੀਆਂ ਗੀਆਂ, ਇੱਕ ਧੁੱਪ ਨਾਲ ਹੀ ਕੱਪੜੇ ਸੁੱਕ ਜਾਂਦੇ ਹੈਗੇ ਆ। ਤੇ ਫਿਰ ਮੈਂ ਆਖਿਆ ਚੱਲ ਹੁਣ ਬੱਚੇ ਵੀ ਆ ਗਏ, ਫਿਰ ਮੈਂ ਚਾਹ ਕਰ ਲਈ। ਚਾਹ ਕਰਕੇ ਹੁਣ ਆਹ ਵੇਖੋ, ਮੈਡਮ ਜੀ ਪੀ ਜਾਂਦੀ ਹੈ ਚਾਹ, ਦੇਖੀ ਜਾਂਦੀ ਨਾਲੇ ਮੋਬਾਇਲ। ਇਹਨਾਂ ਨੂੰ ਪਤਾ ਨਹੀਂ ਜਦੋਂ ਵੀ ਰੋਟੀ ਖਾਂਦੇ ਆ ਤੇ ਚਾਹੇ ਜਾਂ ਇਹ ਚਾਹ ਪੀਂਦੇ ਹੈਗੇ, ਇਹਨਾਂ ਨੂੰ ਆਦਤ ਹੈਗੀ ਆ ਮੋਬਾਇਲ ਵੇਖਣ ਦੀ। ਅਸੀਂ ਵੈਸੇ ਤਾਂ ਬਹੁਤ ਲੜਦੇ ਹਾਂ ਵੀ ਥੋੜ੍ਹਾ ਟਾਈਮ ਵੇਖਿਆ ਕਰੋ ਮੋਬਾਇਲ ਵੀ, ਵੈਸੇ ਜ਼ਿਆਦਾ ਟਾਈਮ ਅਸੀਂ ਵੇਖਣ ਨਹੀਂ ਦਿੰਦੇ ਹੈਗੇ ਮੋਬਾਇਲ। ਊਂ ਤਾਂ ਟੀਵੀ ਵੇਖਦੇ ਹੈਗੇ ਜ਼ਿਆਦਾਤਰ ਤਾਂ। ਤੇ ਇਹਦੇ 'ਤੇ ਕੀ ਵੇਖਦੇ ਆ? ਜਾਂ ਤਾਂ ਕਾਰਟੂਨ ਵੇਖਦੇ ਆ ਤੇ ਜਾਂ ਬਸ ਜੇਠਾ ਲਾਲ ਵੇਖਦੇ ਆ। ਇਹਨਾਂ ਨੂੰ ਉਹ ਨਾਟਕ ਬਹੁਤ ਜ਼ਿਆਦਾ ਪਸੰਦ ਆ।
ਇਹ ਜਦੋਂ ਵੀ ਵੇਂਹਦੇ ਨਾ ਰੋਟੀ ਖਾਂਦੇ, ਬਸ ਊਂ ਭਾਵੇਂ ਦੀ ਵੇਖਣ ਚਾਹੇ ਨਾ ਵੇਖਣ, ਇਹਨਾਂ ਨੇ ਰੋਟੀ ਖਾਂਦਿਆਂ ਨੇ ਟੀਵੀ ਵੇਖਣਾ, ਚਾਹੇ 10 ਮਿੰਟ ਬਸ ਮੋਬਾਇਲ ਵੇਖਣਾ ਗਾ। ਤੇ ਮੋਬਾਇਲ 'ਤੇ ਬਸ ਇਹਨਾਂ ਨੇ ਕਾਰਟੂਨ ਵੇਖ ਲੈਣੇ ਆ ਤੇ ਜਾਂ ਇਹਨਾਂ ਨੇ ਵੇਖ ਲੈਣਾ ਹੈਗਾ ਜੇਠਾ ਲਾਲ। ਇਹਨਾਂ ਨੂੰ ਨਾਟਕ ਬਹੁਤ ਜ਼ਿਆਦਾ ਪਸੰਦ ਆ, ਕਿਉਂਕਿ ਉਹ ਕਮੇਡੀ ਨਾਟਕ ਇੱਕ ਉਹ ਸਾਰਿਆਂ ਨੂੰ ਪਸੰਦ ਆ, ਸਾਨੂੰ ਵੀ ਪਸੰਦ ਆ ਉਹ ਨਾਟਕ, ਕਿਉਂਕਿ ਉਹ ਬੋਰ ਨਹੀਂ ਕਰਦਾ, ਇੰਨਾ ਵਧੀਆ ਨਾਟਕ ਹੈਗਾ। ਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਅਸੀਂ ਬਹੁਤ ਵਧੀਆ ਵਲੋਗ ਬਣਾਉਣੇ ਹੈਗੇ ਆ ਤੁਹਾਡੇ ਵਾਸਤੇ। ਤੇ ਤੁਹਾਨੂੰ ਪਤਾ ਹੀ ਫਿਰ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈਗੀ ਆ ਵਲੋਗ ਬਣਾਉਣ 'ਤੇ ਵੀ, ਹੈ ਨਾ। ਘਰ ਦਾ ਆਪਾਂ ਕੰਮ ਵੀ ਕਰਨਾ ਹੁੰਦਾ, ਨਾਲ ਨਾਲ ਆਪਾਂ ਸ਼ਾਰਟ ਵੀ ਲੈਣੇ ਹੁੰਦੇ ਆ ਵੀ ਆਪਾਂ ਵਲੋਗ, ਕਿਉਂਕਿ ਜਿਹੜੀ ਆਪਣੀ ਲਾਈਫ ਹੈਗੀ ਆ ਉਹ ਆਪਾਂ ਹੁਣ ਵਲੋਗ ਰਾਹੀਂ ਦਿਖਾਉਣੀ ਹੁੰਦੀ ਸਾਰਿਆਂ ਨੂੰ ਵੀ ਆਪਣੀ ਜਿਹੜੀ ਰੀਅਲ ਲਾਈਫ ਹੈਗੀ ਆ ਉਹ ਆਪਣੀ ਕਿਵੇਂ ਦੀ ਹੈਗੀ ਆ। ਤੇ ਆਪਾਂ ਜੋ ਵੀ ਕੋਈ ਕੰਮ ਕਰਦੇ ਹਾਂ, ਆਪਾਂ ਰੀਅਲ ਹੀ ਕਰਦੇ ਹੈਗੇ ਆ, ਕੋਈ ਫੇਕ ਵਗੈਰਾ ਕੁਛ ਵੀ ਨਹੀਂ ਹੁੰਦਾ ਹੈਗਾ। ਇਹ ਪਤਾ ਕਿਉਂ ਆਂਹਦੀ ਮੇਰੀ ਵੀਡੀਓ ਨਹੀਂ ਬਣਾਉਣੀ? ਇਹ ਕਹਿੰਦੀ ਨਾ ਮੰਮੀ ਸਾਡੇ ਸਕੂਲ 'ਚ ਆ ਗਈ ਪਾਰਟੀ, ਇਹ ਪੰਜਵੀਂ ਕਲਾਸ 'ਚ ਹੈਗੀ ਆ ਤੇ ਚੌਥੀ ਵਾਲੇ ਤੇ ਬੱਚੇ ਜਿਹੜੇ ਪੰਜਵੀਂ ਵਾਲੇ ਬੱਚਿਆਂ ਨੂੰ ਪਾਰਟੀ ਕਰਨਗੇ ਸ਼ਾਇਦ, ਮੈਨੂੰ ਲੱਗਦਾ ਪਰਸੋਂ, ਪਰਸੋਂ ਆ ਪਾਰਟੀ ਹੈਂ? ਹਾਂ, ਪਰਸੋਂ ਹੀ ਆ ਪਾਰਟੀ। ਤੇ ਇਹ ਕਹਿੰਦੀ ਮੰਮੀ ਇੱਕ ਤਾਂ ਮੈਨੂੰ ਤੂੰ ਜਿਹੜਾ
ਸੈੱਟ ਲੈਣਾ, ਪਰਾਂਦਾ ਲੈਣਾ ਤੇ
ਇੱਕ ਤਾਂ ਪਰਾਂਦਾ ਲੈਣਾ, ਇੱਕ ਲੈਣਾ ਹੈਗਾ ਸੈੱਟ, ਯਾਨੀ ਕਿ ਇੱਕ ਟਿੱਕਾ ਹੋ ਗਿਆ ਤੇ ਝੁਮਕੇ ਹੋ ਗਏ।
ਤੇ ਹਾਰ।
ਤੇ ਕੀ ਲੈਣਾ ਇੱਕ ਹੋਰ? ਹਾਰ?
ਤੇ ਹਾਰ ਤਾਂ ਉਹਦੇ ਵਿੱਚ ਹੀ ਆਊਗਾ।
ਸਾਰਾ ਸੈੱਟ ਹੀ ਨਹੀਂ, ਇਕੱਲਾ ਕਈ ਵਾਰ ਹਾਰ ਨਹੀਂ ਹੁੰਦਾ।
ਨਹੀਂ, ਸੈੱਟ ਸੈੱਟ ਹੀ
ਇਹ ਕਹਿੰਦੀ ਨਾ ਮੰਮੀ ਮੈਨੂੰ ਸਾਰਾ ਸਮਾਨ ਦਵਾ ਦੇ। ਇਹ ਕਹਿੰਦੀ ਮੈਂ ਲੱਗੀ ਆਂ ਗਿੱਧੇ ਦੇ ਵਿੱਚ ਤੇ ਮੈਂ ਪਾਉਣੀਆਂ ਬੋਲੀਆਂ। ਹੁਣ ਮੈਨੂੰ ਕਹਿੰਦੀ ਨਾ ਸਾਰਾ ਸਮਾਨ ਦਵਾ ਕੇ ਲਿਆ ਬਾਜ਼ਾਰ ਦੇ ਵਿੱਚੋਂ ਜਾ ਕੇ। ਤੇ ਕਹਿੰਦੀ ਅਖੇ ਫਿਰ ਕੱਲ੍ਹ ਨੂੰ ਪਾਰਟੀ, ਪਰਸੋਂ ਪਾਰਟੀ ਹੈਗੀ ਆ। ਤੇ ਉੱਧਰ ਸਾਡੇ ਵਿਆਹ ਵੀ ਆ ਗਿਆ ਹੈਗਾ ਮੇਰੇ ਤਾਏ ਜੀ ਦੇ ਦੋਹਤੇ ਦਾ, ਤੇ ਉਹਦੇ ਵਾਸਤੇ ਵੀ ਹੁਣ ਸੂਟ ਵਗੈਰਾ ਸਿਲਾਈ ਕਰਨੇ ਹੈਗੇ ਆ।
ਹਾਂ, ਮੈਂ ਮੇਲੇ ਚੱਲੇ ਆਪਾਂ।
ਦੇਖੋ ਕੁੜੀ ਨੂੰ ਪਤਾ ਕਿੰਨਾ ਚਾਅ ਚੜ੍ਹਿਆ ਪਿਆ ਪਾਰਟੀ ਦਾ, ਤੇ ਮੈਨੂੰ ਚਾਅ ਚੜ੍ਹਿਆ ਪਿਆ ਮੇਰੇ ਤਾਏ ਦੇ ਦੋਹਤੇ ਦਾ ਵਿਆਹ ਹੈਗਾ।
ਤੇ ਉੱਥੇ ਵਲੌਗਿੰਗ ਕਰਨੀ ਆ ਜਾ ਕੇ, ਇਸ ਗੱਲ ਦਾ ਮੇਰੀ ਮੰਮੀ ਨੂੰ ਚਾਅ।
ਫਿਰ। ਤੇ ਉੱਥੇ ਪਤਾ ਕੀ ਗੱਲ ਆ, ਅਸੀਂ ਵਿਆਹ ਤੇ ਜਾਣਾ ਹੈਗਾ ਤੇ ਤੁਹਾਨੂੰ ਵੀ ਵਲੌਗ ਆਪਾਂ ਵਿਖਾਵਾਂਗੇ ਉਹ ਵਿਆਹ ਦਾ।
ਮੇਰੀ ਮੰਮੀ ਨੂੰ ਇਸ ਗੱਲ ਦਾ ਚਾਅ ਚੜ੍ਹਿਆ ਪਿਆ ਹੁਣ।
ਚਾਅ ਤਾਂ ਹੁੰਦਾ ਹੀ ਆ, ਮੇਰੇ ਤਾਏ ਦੇ ਦੋਹਤੇ ਦਾ ਵਿਆਹ ਆ।
ਹੈਂ?
ਹੈਂ ਕੀ? ਹਾਂਜੀ, ਤੇ ਆਪਾਂ ਅੱਜ ਕਰਾਂਗੇ ਮਿਰਚਾਂ ਫਰਾਈ। ਤੇ ਮਿਰਚਾਂ ਮੈਂ ਨਾ ਕੱਲ੍ਹ ਲਈਆਂ ਸੀਗੀਆਂ, ਪਾਈਆ ਕੁ ਮਿਰਚਾਂ ਲਈਆਂ ਸੀਗੀਆਂ। ਤੇ ਇਹ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ, ਦੇਖੋ ਕਿੰਨੀਆਂ ਵਧੀਆ ਇਹ ਮਿਰਚਾਂ ਆਈਆਂ, ਬਹੁਤ ਵਧੀਆ ਮਿਰਚਾਂ ਆਈਆਂ। ਕਿਉਂਕਿ ਜਿਹੜੀਆਂ ਛੋਟੀਆਂ ਜਿਹੀਆਂ ਹੁੰਦੀਆਂ ਨਾ, ਉਹ ਬਾਹਲੇ ਉਹਨਾਂ ਦੇ ਬੀਂ ਹੁੰਦੇ ਆ ਤੇ ਨਾਲੇ ਉਹ ਕੌੜੀਆਂ ਹੁੰਦੀਆਂ। ਆਹ ਮਿਰਚਾਂ ਦੇ ਵਿੱਚ ਬੀਂ ਤਾਂ ਹੁੰਦੇ ਆ, ਪਰ ਇੰਨੇ ਇਹ ਕੌੜੀਆਂ ਨਹੀਂ ਹੁੰਦੀਆਂ ਗੀਆਂ, ਸਵਾਦ ਲੱਗਦੀਆਂ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਕੇ ਖਾਂਦੇ ਆ।
ਹਾਂਜੀ, ਹੁਣ ਮੇਰੀ ਮੰਮੀ ਮਿਰਚਾਂ ਕੱਟੀ ਜਾਂਦੇ ਆ, ਖਣੀ ਸਾਫ਼ ਕਰੀ ਜਾਂਦੇ ਆ।
ਸਾਫ਼ ਕਰਦੀ ਆ।
ਜਾਂ ਤਾਂ ਇਹਨੂੰ ਆਪਾਂ ਧੋ ਸਕਦੇ ਤੇ ਜਾਂ ਆਪਾਂ ਸਾਫ਼ ਕਰਦੇ ਹੈਗੇ ਆ। ਤੇ ਇਹਨਾਂ ਨੂੰ ਪਹਿਲਾਂ ਮੈਂ ਧੋ ਲਿਆ ਸੀ, ਧੋ ਕੇ ਮੁੜ ਕੇ ਮੈਂ ਨਾ ਇਹਨਾਂ ਨੂੰ ਸਾਫ਼ ਕਰ ਲਾਂ।
ਹਾਂਜੀ, ਮਿਰਚਾਂ ਨੂੰ ਆਪਾਂ ਫਰਾਈ ਕਰ ਲਿਆ। ਦੇਖੋ ਕਿੰਨੀਆਂ ਵਧੀਆ ਮਿਰਚਾਂ ਬਣੀਆਂ ਗਾ। ਇਹਦੇ ਵਿੱਚ ਆਪਾਂ ਨਾ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾਇਆ ਸੀਗਾ ਤੇ ਜਿਹੜੇ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਕਸ ਮਸਾਲੇ ਨਹੀਂ ਮਿਲਦੇ ਹੈਗੇ ਹਨਾ ਅਚਾਰ ਵਾਲੇ, ਉਹ ਆਪਾਂ ਸਾਰੇ ਹੀ ਪਾਏ ਹੈਗੇ, ਯਾਨੀ ਕਿ ਸੌਂਫ ਹੋਈ, ਮੇਥੀ ਦਾਣਾ, ਸਰ੍ਹੋਂ ਹੋਈ। ਇਹਨਾਂ ਨੂੰ ਆਪਾਂ ਨਾ ਰੋਸਟ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲਿਆ ਸੀ, ਪੀਸ ਕੇ ਆਪਾਂ ਇਹਦੇ ਵਿੱਚ ਪਾਤਾ ਸੀਗਾ। ਤੇ ਇੱਕ ਆਪਾਂ ਇਮਲੀ ਤੇ ਗੁੜ ਦਾ ਜਿਹੜਾ ਪਾਣੀ ਬਣਾਇਆ ਸੀਗਾ ਤੇ ਉਹ ਆਪਾਂ ਪਾਤਾ ਗਾ। ਉਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀਆਂ ਆ। ਤੇ ਜੇ ਤੁਸੀਂ ਇਹਦੀ ਰੈਸਪੀ ਵੇਖਣੀ ਹੋਵੇ ਨਾ, ਵੀ ਤੁਸੀਂ ਕਹਿੰਦੇ ਹੋ ਪੂਰੀ ਪ੍ਰੋਪਰ ਹੀ ਰੈਸਪੀ ਵਿਖਾ ਦਿਓ, ਤੇ ਆਪਾਂ ਇਕੱਲੀ ਰੈਸਪੀ ਤੁਹਾਨੂੰ ਇਹ ਬਣਾ ਕੇ ਦਿਖਾ ਦਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸ ਦਿਓ। ਦੇਖੋ ਕਿੰਨੇ ਵਧੀਆ ਬਣੇ, ਬਹੁਤ ਵਧੀਆ ਬਣਿਆ। ਤੇ ਕਈ ਵਾਰ ਆਪਣੇ ਘਰ ਵਿੱਚ ਨਾ ਵੀ ਸਬਜ਼ੀ ਨਾ ਹੋਵੇ ਜਾਂ ਸਬਜ਼ੀ ਖਾਣ ਨੂੰ ਮਨ ਨਾ ਕਰੇ ਹਨਾ, ਤੇ ਆਪਾਂ ਇਸ ਤਰ੍ਹਾਂ ਦੀ ਮਿਰਚਾਂ ਫਰਾਈ ਕਰਕੇ ਖਾ ਲਈਏ ਨਾ, ਤੇ ਬਹੁਤ ਜ਼ਿਆਦਾ ਇਹ ਰੋਟੀ ਦੇ ਨਾਲ ਸਵਾਦ ਲੱਗਦੀਆਂ। ਤੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਆਪਾਂ ਨੈਕਸਟ ਵਲੌਗ 'ਚ। Thank you, bye.